ਭਾਈ ਗੱਲਾਂ ਦਮਦਵਾ ਸਾਹਿਬ ਦੀ ਧਰਤੀ ਤੇ ਸਾਰਾ ਕੁਝ ਸੁਣੀ ਜਾ ਰਿਹਾ ਸੀ ਹੋਮੇ ਹਰ ਬੰਦੇ ਦੇ ਅੰਦਰ ਹੈਗੀ ਆ ਆਂਦਾ ਮਹਾਰਾਜ ਇੰਨੀਆਂ ਤੁਹਾਨੂੰ ਮੁਸੀਬਤਾਂ ਸਹਿਣੀਆਂ ਪਈਆਂ ਤੁਹਾਡੇ ਪੁੱਤ ਸ਼ਹੀਦ ਹੋ ਗਏ ਕਿਤੇ ਚਮਕੌਰ ਦੀ ਗੜੀ ਚ ਮੈਨੂੰ ਯਾਦ ਕਰਦੇ ਮੇਰਾ 500 ਜੰਗੀ ਜਵਾਨ ਸੀ ਕਿਸੇ ਕੋ ਸੁਣਾ ਘੰਦੇ ਵੀ ਡੱਲੇ ਨੂੰ ਸਦੋ ਦੇਖੋ ਮੈਂ ਦੁਸ਼ਮਣ ਦੇ ਕਿਤਨਾ ਛੱਕੇ ਛਡਾਉਣਾ ਸੀ ਇਹ ਜਿਹੜੀ ਮੈਂ ਆ ਨਾ ਇਹ ਤੇ ਵੱਡੇ ਵੱਡੇ Muniyan ਤੋਂ ਵੀ ਨਹੀਂ ਮਰੀ ਮਾਨ मुਨੀ Munwar Munwar ਗਲੇ ਮਾਨ ਸਵੇ ਕੋ ਖਾਏ ਪਿੱਛੇ ਕੁਝ ਸਿੱਖ ਬੈਠੇ ਸਨ ਵਿਚਾਰੇ ਕਮਜ਼ੋਰ ਹੀ ਸਨ ਧਰਮੀ ਬੰਦੇ ਸਰੀਰ ਕਰਕੇ ਕਈ ਵਾਰ ਸੋਤੇ ਤਕੜੇ ਨਹੀਂ ਹੁੰਦੇ ਬਿਚਾਰੇ ਕਮਜ਼ੋਰ ਸਨ ਕਈਆਂ ਦੇ ਕੱਪੜੇ ਵੀ ਪਾਟੇ ਹੋਏ ਸੀ ਕਈਆਂ ਦੀਆਂ ਮਿਆਨਾਂ ਤੇ ਕਿਰਪਾ ਤਲਵਾਰਾਂ ਦੇ ਮਿਆਨ ਵੀ ਟੁੱਟੇ ਹੋਏ ਸੀ ਪਿਆਰ ਜੀ ਸੱਜਰਾਂ ਦੇ ਭਿੱਜ ਕੇ ਬੈਠੇ ਸਨ ਇਹ ਦੱਲਾ ਥੋੜਾ ਜਿਹਾ ਪਛਾਣ ਨੂੰ ਦੇਖ ਕੇ ਤੇ ਹੱਸ ਪਿਆ ਆਂਦਾ ਮਹਾਰਾਜ ਤੁਸੀਂ ਮੱਥਾ ਤੇ ਲਾ ਲਿਆ ਔਰ ਨਦੇਵ ਨਾਲ ਵਰਤ ਸੀ ਆਪਣੀ ਫੌਜ ਦਾ ਧਿਆਨ ਨਹੀਂ ਦਿੱਤਾ ਪਿਆ ਲੰਡ ਕੇ ਔਰ ਨਦੇਵ ਨਾਲ ਮਹਾਰਾਜ ਤੁਸੀਂ ਆਪਣੀ ਫੌਜ ਦਾ ਖਿਆਲ ਨਹੀਂ ਦੇ ਕੀਤਾ ਸਤਿਗੁਰ ਨੇ ਵੇਖਿਆ ਮੇਰੇ ਸਿੱਖਾਂ ਦੀ ਇਹਨੇ ਤੋਹੀਨ ਕਰਤੀ ਆ ਇਹ ਗੱਲ ਚੇਤੇ ਰੱਖਿਓ ਦਮੇ ਪਾਸੇ ਪ੍ਰੀਤ ਬਰਾਬਰ ਹੈ ਗੁਰੂ ਦੀ ਤੋਹੀਨ ਕਦੇ ਸਿੱਖ ਨਹੀਂ ਦੇ ਸਾਰਦਾ ਤੇ ਸਿੱਖ ਦੀ ਤੋਹੀਨ ਕਦੇ ਗੁਰੂ ਨਹੀਂ ਦੇ ਸਾਰਦਾ ਸੱਚ ਹੈ ਮਹਾਰਾਜ ਨੇ ਵੇਖਿਆ ਇਹਨੇ ਮੇਰੇ ਸਿੱਖਾਂ ਨੂੰ ਮਖੌਲ ਕੀਤਾ ਅੱਜ ਨੂੰ ਵਿਖਾ ਕੇ ਕੱਲ੍ਹਾਂ ਪਿੱਛੇ ਸਿੱਖ ਆਂਦੇ ਕਿ ਨੂਰ ਵਾ ਵਾ ਇੰਨਾ ਚਿਰ ਇੰਨਾ ਚਿਰ ਨੂੰ ਮਾਰਨੇ ਕੋਸ਼ ਕਰਤਾ ਇੱਕ ਸਿੱਖ ਨੇ ਮਾਰਨ ਨੂੰ ਆ ਕੇ ਰਫਲ ਭੇਟ ਕੀਤੀ ਸਿੱਖ ਨੇ ਬੰਦੂਕ ਭੇਟ ਕੀਤੀ ਮਹਾਰਾਜ ਬੜੇ ਖੁਸ਼ ਹੋਏ ਕਹਿਣ ਲੱਗੇ ਵੀ ਚਲਾ ਕੇ ਵੇਖ ਲਈਏ ਆਂਦਾ ਮਹਾਰਾਜ ਚਲਾਓ ਸਤਿਗੁਰੂ ਕਹਿਣ ਲੱਗੇ ਵੀ ਸ਼ਸਤਰ ਨੂੰ ਪਰਖ ਲੈਣਾ ਚਾਹੀਦਾ ਸਤਿਗੁਰੂ ਕਹਿਣ ਲੱਗੇ ਉਹ ਡਲਿਆ ਤੂੰ ਬੜਾ ਬਹਾਦਰ ਤੇਰੇ ਜਵਾਨ ਬੜੇ ਬਹਾਦਰ ਕੱਪੜਾ ਜਵਾਨ ਲਿਆ ਕੇ ਖੜਾ ਕਰ ਅਸੀਂ ਗੋਲੀ ਮਾਰ ਕੇ ਵੇਖ ਲਈ ਕਿ ਬੰਦਾ ਮਾਰਦੀ ਕਿ ਨਹੀਂ ਮਾਰਦੀ ਡੱਲਾ ਵੇਖ ਕੇ ਕਬਰ ਗਿਆ ਡੱਲੇ ਨੇ ਪਹਿਲੀ ਵਾਰ ਸੁਣਿਆ ਗੁਰੂ ਕੇ ਸਿੱਖੋ ਗੁਰੂ ਪਰਚਾਉ ਪਾਲਨਾ ਜਿਹੜਾ ਕਦੇ ਸਿੱਖ ਨੇ ਵੇਖੇ ਨੂੰ ਨਾ ਉਹਦੇ ਵਿੱਚੋਂ ਫਿਰ ਮੰੰਗਣਾ ਹੁੰਦਾ ਡੱਲੇ ਨੇ ਪਹਿਲੀ ਵਾਰ ਵੇਖਿਆ ਕੰਮ ਗਿਆ ਦਾ ਮਹਾਰਾਜ ਬੰਦਾ ਕਦੇ ਵਾਸਤੇ ਸਤਿਗੁਰੂ ਕਹਿਣ ਲੱਗੇ ਬੰਦਾ ਚਾਹੀਦਾ ਮਹਾਰਾਜ ਬੰਦਾ ਕਹਦੇ ਉਹ ਪਾਦ ਵਕਾਣ ਵਾਸਤੇ ਗੋਲੀ ਮਾਰਨੀ ਹੈ ਸਤਿਗੁਰੂ ਕਹਿਣ ਲੱਗੇ ਫਿਰ ਪਤਾ ਖੜਾਣ ਲੱਗੂਗਾ ਜੇ ਇਹ ਕਿਤੇ ਬਦੂਕਾਂ ਤੇ ਗਾਜਾ ਚੇਨ ਵਾਸਤੇ ਹੁੰਦੀਆਂ ਨੇ ਬੰਦੇ ਮਾਫ ਵਾਸਤੇ ਹੁੰਦੀਆਂ ਸ਼ਿਕਾਰ ਕਰੀਦਾ ਇਹ ਨਾਲ ਜੇ ਅੱਜ ਨਾ ਮਾਰਿਆ ਤੇ ਕੱਲ ਨੂੰ ਜੰਗ ਚ ਕਿਤਨਾ ਮਾਰੇਗੀ ਦੱਲਾਹ ਦਾ ਮਹਾਰਾਜ ਕੋਈ ਪੀਪਾ ਖੜਾ ਕਰ ਦਿੰਨੇ ਆ ਸਤਿਗੁਰੂ ਕਹਿਣ ਲੱਗੇ ਅਸੀਂ ਨਿਸ਼ਾਨੇ ਪੀਪਿਆਂ ਤੇ ਨਹੀਂ ਪਰਖਦੇ ਹਾਂ ਜੋ ਦਾ ਬੰਦਾ ਸਾਨੂੰ ਚਾਹੀਦਾ ਸਾਡੀਆਂ ਆਤਾਂ ਹੋਰ ਦੱਲਾ ਕੰਮ ਗਿਆ ਦਾ ਮਹਾਰਾਜ ਮੈਂ ਕਰਦਾ ਪਤਾ ਸਿੱਖੋ ਕਿਤੇ ਗੁਰੂ ਦਾ ਸਾਹਮਣਾ ਕਰਨਾ ਸੌਖਾ ਆ ਕੱਚੇ ਢਿਲੇ ਪ੍ਰਚਾਰ ਕਈ ਗੁਰੂ ਦੀ ਬਾਣੀ ਨੂੰ ਚੈਲੰਜ ਕਰਦੇ ਦੱਲੇ ਨੂੰ ਪੁੱਛ ਕੇ ਵੇਖ ਲੋ ਕਿ ਗੁਰੂ ਦੇ ਗਾੜੀ ਕਿਤਨਾ ਖਲੋਈ ਦਾ ਅਜੇ ਤੇ ਮਹਾਰਾਜ ਤਰਸ ਕਰਦੇ ਵੀ ਇਹ ਕੱਚੇ ਢਿਲੇ ਆਪਣੀ ਜ਼ਿੰਦਗੀ ਇਹ ਪਾਸ ਹੀ ਕਰ ਲੈਣ ਚੰਗਾ ਜੇ ਕਿਤੇ ਨਿਸ਼ਾਨੇ ਮਰਖਤ ਤੇ ਆ ਗਏ ਨਾ ਤੇ ਅੱਗੇ ਨੇ ਕਿਸੇ ਕਿਸੇ ਨੇ ਰੁਕਣਾ ਨਹੀਂ ਸੱਚ ਹੈ ਗੱਲਾ ਗਿਆ ਆਪਣੇ ਜਵਾਨਾਂ ਨੂੰ ਕਹਿਣ ਲੱਗਾ ਉਹ ਮੈਂ ਤੁਹਾਨੂੰ ਵੱਡੀਆਂ ਵੱਡੀਆਂ ਤਨਖਾਹਾਂ ਦਿੰਦਾ ਰਿਹਾ ਤੁਸੀਂ ਮੇਰੀ ਨੌਕਰੀ ਕਰਦੇ ਰਹੇ ਇੱਕ ਬੰਦਾ ਚਾਹੀਦਾ ਰਿਹਾ ਕਾਹਦੇ ਵਾਸਤੇ ਆਂਦਾ ਮਹਾਰਾਜ ਨੂੰ ਕਿਸੇ ਨੇ ਰਫਲ ਭੇਟ ਕੀਤੀ ਤੇ ਮਰ ਨਹੀਂ ਨਿਸ਼ਾਨਾ ਮਾਰ ਕੇ ਵੇਖਣਾ ਵੀ ਬੰਦੂਕ ਬੰਦਾ ਮਾਰਦੀ ਕਿ ਨਹੀਂ ਮਾਰਦੀ ਮਾਕਾ ਤੇਰਾ ਜ਼ਮਾਨਤ ਲਈ ਲਗਿਆ ਕਿ ਤੇ ਬੰਦਾ ਗੋਲੀ ਦੇ ਖਾਰੀ ਖਾਰੀ ਖਲਾਰ ਕੇ ਮਾਰਨਾ ਉਹਨੂੰ ਉਹ ਜੰਗ ਵਿੱਚ ਲੜ ਕੇ ਮਰਨਾ ਕੁਝ ਹੋਰ ਮੈਂ ਨਾ ਰੱਖਦਾ ਇਤਰਾ ਬੰਦੂਕ ਦੇ ਖਾਰੀ ਖਲੋ ਜਾਣਾ ਐ ਹੋ ਜੀ ਨਿਆਂਈ ਮੁੱਤੇ ਸੀ ਨਹੀਂ ਮਰਨਾ ਆਪਈ ਤੇਰੀ ਨੌਕਰੀ ਇਹ ਤੇ ਤਨਖਾਹਾਂ ਲੈਣੀਆਂ ਦੁਨਿਆਵੀ ਰੀਤਾ ਸਿੱਖੋ ਇਹ ਨੌਕਰੀ ਤੇ ਸਿਰ ਦੇ ਕੇ ਮਿਲਦੀ ਆ ਗੱਲਾ ਸੁਹਿਆ ਰਿਆ ਖਾਲੀ ਹੱਥ ਨਿੰਮੋ ਝੂਣਾ ਸਤਗੁਰੂ ਕਹਿਣ ਲੱਗੇ ਡੱਲਿਆ ਸਾਡੀ ਕਿਤੇ ਬਦੂਕ ਠੰਡੀ ਨਾ ਹੋ ਜੇ ਇਸ ਕੋ ਪਹਿਲੋ ਕਿਸੇ ਨੂੰ ਖੜਿਆ ਕਰ ਦੇ ਆਂਦਾ ਮਹਾਰਾਜ ਉਹ ਤੇ ਸਾਰੇ ਮੁਕਰ ਗਏ ਮਹਾਰਾਜ ਕਹਿਣ ਲੱਗੇ ਤੂੰ ਤੇ ਆ ਨਾ ਸਾ ਚਮਕੌਰ ਦੀ ਗੜੀ ਚ ਮੈਨੂੰ ਯਾਦ ਕਰਦੇ ਤੇ ਮੈਂ ਕੁਝ ਕਰਦਾ ਹੋਇਆ ਤੇਰੇ ਬੰਦੇ ਮਹਾਰਾਜ ਕੀ ਕਹਣਾ ਸਾਰੇ ਮੁਕਰ ਗਏ ਸਤਗੁਰੂ ਕਹਿਣ ਲੱਗੇ ਉਹ ਮੁਕਰ ਗਏ ਤੂੰ ਤੇਨੇ ਮੁਕਰਿਆ ਗੋਲੀ ਜਿਹੜੀ ਆ ਨਾ ਉਹ ਸਪਾਹੀ ਤੇ ਸਲਾ ਸਰਦਾਰ ਤੇ ਕੋਈ ਫਰਕ ਨਹੀਂ ਸਮਝਦੀ ਢੱਲੇਆ ਫਿਰ ਤੂੰ ਗਾੜੀ ਖੋ ਜਾ ਸੁਣੀਏ ਮੇਰੇ ਬਾਦਸ਼ਾਹ ਢੱਲੇ ਨੂੰ ਕੀ ਕਹਿ ਰਿਹਾ ਮੇਰੇ ਖਿਆਲ ਸੁਣੋ ਜੇ ਮੈਂ ਬਧੇਰੇ ਲੱਗ ਜਾਉ ਮੈਨੂੰ ਫਰਮੈਸ਼ਨ ਦੀ ਇੱਕ ਦੋ ਮੈਂ ਉਹ ਪੂਰੀਆਂ ਕਰਨੀਆਂ ਆਓ ਰੋਹ ਵਿਚਾਰ ਅੱਗੇ ਜਾਈਏ ਜਿਸ ਵੇਲੇ ਢੱਲੇ ਨੇ ਦੇਖਿਆ ਤੇ ਹੱਥ ਪੈਰ ਕੰਬੀ ਜਾ ਰਹੇ ਸਤਿਗੁਰ ਪਾਤਸ਼ਾਹ ਮਹਾਰਾਜ ਦੇ ਹਮਨੇ ਖਲੋਣਾ ਡੱਲਾ ਥੜ ਗਿਆ ਉਧਰੋਂ ਧੂਆ ਨਿਕਲ ਰਹੀ ਸੀ ਤੋੜੇ ਵਾਲੀਆਂ ਬੰਦੂਕਾਂ ਹੁੰਦੀਆਂ ਸੀ ਉਸ ਧੂਆ ਨਿਕਲ ਰਿਹਾ ਸੀ ਡੱਲੇ ਨੇ ਵੇਖਿਆ ਕਿ ਇਹਨੇ ਹਣ ਭੱਜਿਆ ਵੀ ਨਹੀਂ ਜਾਣ ਦੇਣਾ ਤੇ ਖਲੋਤਿਆਂ ਵੀ ਮਾਰ ਦੇਗਾ ਇੱਕ ਸਿਆਣਿਆਂ ਦੀ ਕਹਾਵਤ ਆ ਘੜੀ ਦੀ ਬਿਸ਼ਰਮੀ ਤੇ ਚੋਂ ਪੈਰਾਂ ਦਾ ਆਰਾਮ ਡੱਲਾ ਤਗੜਾ ਹੋ ਕੇ ਵੇਰ ਗਿਆ ਨਾ ਮਹਾਰਾਜ ਇਤਰਾ ਮੇਰ ਕੋ ਨਹੀਂ ਜੇ ਮਰਿਆ ਜਾਣਾ ਮੌਤ ਤੋਂ ਬੜਾ ਡਰ ਲੱਗਦਾ ਜੀ ਸਤਗੁਰੂ ਕਹਿਣ ਲੱਗੇ ਫੇਰ ਉਹ ਪਿੱਛੇ ਹੋ ਕੇ ਖੋਜਾ ਤੈਨੂੰ ਅਜੇ ਜੋੜੇ ਝਾੜਨ ਦੀ ਲੋੜ ਆ ਓਹੋ ਸਿੱਖਾਂ ਨੂੰ ਵੇਖ ਕੇ ਮਖੌਲੀ ਕਰੀ ਜਾਂਦਾ ਤੈਨੂੰ ਪਤਾ ਨਹੀਂ ਇਹਨਾਂ ਪਾਟਿਆਂ ਕੱਪੜਿਆਂ ਵਾਲੇ ਦੇ ਵਿੱਚ ਕੀ ਆ ਤੇ ਜੇ ਤੂੰ ਵੇਖਣਾ ਨਾ ਤੇ ਬਾਹਰ ਚਲੇ ਜਾ ਇੱਕ ਸਿੱਖਾਂ ਦਾ ਛੋਣਾ ਹੀ ਜਾ ਕੇ ਕਿਤੇ ਇੱਕ ਸਿੱਖ ਨੂੰ ਆਸਤੀ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ ਤੇ ਉਸ ਤੋਂ ਬਾਅਦ ਉਹ ਫਿਰ ਆਪਣੀਆਂ ਅੱਖਾਂ ਨਾਲ ਸਭ ਕੁਝ ਵੇਖ ਲਿਆ ਡੱਲਾ ਫਾੜ ਗਿਆ ਦੋ ਸਿੱਖ ਭਾਈ ਵੀਰ ਸਿੰਘ ਤੇ ਤੀਰ ਸਿੰਘ ਪਿਓ ਪੁੱਤੀ ਸਾਨੂੰ ਉਹਨਾਂ ਦਾ ਸਥਾਨ ਦਮਦਮਾ ਸਾਹਿਬ ਦੀ ਧਰਤੀ ਤੇ ਬਣਿਆ ਹੋਇਆ ਦਵੇਂ ਦਸਤਾਰਾਂ ਸਜਾਰੇ ਸਨ ਡੱਲੇ ਨੇ ਅੱਖਾਂ ਵੀ ਮਾਰੇ ਨੇ ਰਫਤ ਪਲਖੜੀਆਂ ਤੇ ਗੋਲੀ ਮਾਰ ਕੇ ਵੇਖ ਲਈ ਤੇ ਇੱਕ ਸਿੰਘ ਨੂੰ ਸਤਗੁਰ ਨੇ ਆਪਣੇ ਦਰਬਾਰ 'ਚ ਬੁਲਾਇਆ ਵੱਡੀਆਂ ਦਸਤਾਰਾਂ ਵੱਡੀਆਂ ਸੀ ਤੇ ਵੱਡੀਆਂ ਹੱਥਾਂ 'ਚ ਫੜੀਆਂ ਸੀ ਸਿੱਖਾ ਦੌੜ ਕੇ ਗੁਰੂ ਮਹਾਰਾਜ ਦੇ ਦਰਬਾਰ 'ਚ ਆ ਕੇ ਛਾਤੀਆਂ ਤਾਣ ਕੇ ਖਲੋ ਗਏ ਸੱਤ ਜਣਾਂ ਦੇ ਹੱਥਾਂ 'ਚ ਰਫਤਰੀ ਇੱਕ ਪਿਛਲਾ ਸਿੱਖ ਅਗਲੇ ਨੂੰ ਧੱਕਾ ਮਾਰ ਕੇ ਪਿੱਛੇ ਕਰ ਰਿਹਾ ਤੇ ਪਿਛਲਾ ਫਿਰ ਅਗਲੇ ਨੂੰ ਧੱਕਾ ਮਾਰ ਕੇ ਪਿੱਛੇ ਕਰਨ ਦਾ ਉਹ ਆਂਦਾ ਪਹਿਲੋ ਆਵਾਜ਼ ਮੈਂ ਸੁਣੀ ਸੀ ਉਹ ਆਂਦਾ ਪਹਿਲੋ ਆਵਾਜ਼ ਮੈਂ ਸੁਣੀ ਸੀ ਗੋਲੀ ਅੱਗੇ ਮੈਂ ਖਾਉਣਾ ਜਦੋਂ ਸਤਗੁਰ ਨੇ ਝਗੜਦਿਆਂ ਨੂੰ ਵੇਖਿਆ ਤੇ ਥੋੜੀ ਜੀ ਨਾਲੀ ਤਾਹ ਕਰਕੇ ਤੇ ਘੋੜਾ ਦਬਤ ਦਵੇਂ ਖਲੋਤੇ ਆ ਸਤ ਸ੍ਰੀ ਅਕਾਲ ਇਹ ਹੈ ਸਿੱਖੀ ਦੀ ਪਰਿਭਾਸ਼ਾ ਦਵੇਂ ਖਲੋਤੇ ਆ ਨੀਵੀਆਂ ਪਾ ਕੇ ਸਤਗੁਰੂ ਸਖਤੋਂ ਉਤਰ ਕੇ ਤੇ ਥੱਲੇ ਆ ਗਿਆ ਸਿੱਖੋ ਜਦੋਂ ਕੋਈ ਸਿੱਖ ਗੁਰੂ ਨਾਲ ਆਪਣਾ ਪਿਆਰ ਨਭਾਉਂਦਾ ਨਾ ਗੁਰੂ ਫਿਰ ਤੱਕ ਛੱਡ ਕੇ ਸਿੱਖ ਨੇ ਕੋਲ ਫਰਸਤੇ ਆ ਜਾਂਦੇ ਮਰ ਮੇਂ ਦਮਾਂ ਨੂੰ ਕਲ ਬਕੜੀ ਚ ਲੈ ਲਿਆ ਦਮਾਂ ਨੇ ਮੋਢੇ ਸਤ ਮੋਢਿਆਂ ਦੇ ਨਾਲ ਸਿਰ ਲਾਏ ਹੋਏ ਆ ਸਤਗੁਰੂ ਕਹਿਣ ਲੱਗੇ ਸਿੱਖੋ ਤੁਸੀਂ ਧੰਜ ਕਹਿਣ ਲੱਗੇ ਮਹਾਰਾਜ ਕੋਈ ਗਲਤੀ ਹੋ ਗਈ ਸੀ ਕਿਤੇ ਗੋਲੀ ਸਿੱਧੀ ਵੱਜ ਜਾਂਦੀ ਮਹਾਰਾਜ ਕਹਿਣ ਲੱਗੇ ਨਹੀਂ ਸਿੱਖੋ ਤੁਸੀਂ ਮੌਤ ਵਿੱਚ ਨੰਗੇ ਜੇ ਡੱਲਾ ਵੇਖ ਕੇ ਤੇ ਮਹਾਰਾਜ ਦੇ ਚਰਨਾਂ ਤੇ ਟੈਰ ਪਿਆ ਹਰਾਨ ਹੋ ਰਿਹਾ ਓਏ ਕਿਸ ਮਿੱਟੀ ਦੇ ਬਣੇ ਹੋਏ ਜਿਨ੍ਹਾਂ ਦੇ ਅੰਦਰ ਜਰਾ ਵੀ ਮੌਤ ਦਾ ਭੈ ਨਹੀਂ ਡੱਲਾ ਸਸਬਰਾ ਦੇ ਚਰਨਾਂ 'ਤੇ ਟਹਿ ਕੇ ਮਾਫੀਆਂ ਮੰਗਣ ਲੱਗ ਪਿਆ ਸਤਿਗੁਰੂ ਕਹਿਣ ਲੱਗੇ ਡਲਿਆ ਜਿਨ੍ਹਾਂ ਨੂੰ ਤੂੰ ਨਾ ਸਾਭੀ ਤੇ ਹੋਰ ਮਹੇਬ ਦਾ ਕੀ ਬਗਾਨਗੇ ਦੱਲਿਆ ਰਹੇ ਸੀ ਜਿਨ੍ਹਾਂ ਦੀ ਗਿਣਤੀ ਚਮਕੌਰ ਦੀ ਗੜੀ ਵਿੱਚ 40 ਸੀ ਜਿਨ੍ਹਾਂ ਨੇ ਠੰਡੀਆਂ ਰਾਤਾਂ 'ਚ ਮੇਰਾ ਸਾਥ ਨਹੀਂ ਛੱਡਿਆ